ਆਪ ਕੋਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੋਤ ਕੀ ਹੋਇਆ ਮਤਲਬ ਤੁਹਾਡੇ ਨਾਲ ਅੱਜ ਅੱਜ ਸਾਡੇ ਨਾਲ ਕੋਈ ਕਿ ਗੱਡੀ ਦੇ ਵਿੱਚ ਵੱਜੀ ਹੈ ਹੂੰ ਤੇ ਐਕਸੀਡੈਂਟ ਹੋ ਗਿਆ ਕਿੱਦਾਂ ਬੋਤ ਕਿੱਥੇ ਹੋਇਆ ਹੈ ਤੇਰਾ ਸਟੇਸ਼ਨ ਹੈ ਪਟਿਆਲਾ ਦੀ ਕੀ ਕਿ ਬੱਜਿਆ ਤੁਹਾਡੇ ਚ ਗੱਡੀ ਤੇ ਗੱਡੀ ਵੱਜੀ ਆ ਹਾਂ ਤੇ ਛੱਡ ਕੇ ਕਿਤੇ ਲੱਗੀ ਆ ਮੇਰੇ ਮਮੀ ਤੇ ਡੈਡੀ ਦੇ ਤੇ ਮੇਰੇ ਨਾਲ ਪਤਾ ਗਿਆ ਤੇ ਪਿੰਡ ਕਿਹੜਾ ਤੁਹਾਡਾ ਬੋਤ ਜੈਕਪੁਰ ਹਟਾ ਅੱਛਾ ਸਵੇਰੇ ਕਿੱਧਰ ਜਾ ਰਹੇ ਸੀ ਤੁਸੀਂ ਅਸੀਂ ਸ਼ਹਿਰ ਨੂੰ ਆਏ ਸੀ ਕੋਲੋਂ ਅੱਛਾ ਤੇ ਕੀ ਨਾਮ ਤੇਰਾ ਅਰਸ਼ਾਨ ਦਾ ਅੱਛਾ ਤਾਂ ਤੇਰੇ ਤੇਰੇ ਨਾਲ ਹੋਣ ਇੱਥੇ ਕੌਣ ਆਇਆ ਮੇਰੇ ਤਾਉ ਆ ਬਾਬੀ ਤਾਉ ਤੇ ਮੇਰੇ ਮਾਸੀ ਦਾ ਮੁੰਡਾ ਆ ਤੇ ਮੇਰੇ ਨਾਨੀ ਦਾ ਮੁੰਡਾ ਅੱਛਾ ਉਹ ਗੱਡੀ ਵਾਲਾ ਤੇ ਸੀ ਜਾਂ ਮਤਲਬ ਕੌਣ ਤੇ ਸੀ ਜਾਂ ਤੁਸੀਂ ਤੇ ਸੀ ਅਚਾਨਕ ਹੋਇਆ ਹਾਂ ਕਿਲ ਕਿਕਰ ਦਾ ਹਾਂਜੀ ਸਸੀਆ ਮੈਡਮ ਜੀ ਡਾਕਟਰ ਸਾਹਿਬ ਅੱਜ ਇੱਕ ਐਕਸੀਡੈਂਟ ਦਾ ਮਾਮਲਾ ਤੁਹਾਡੇ ਕੋਲ ਆਇਆ ਉਹ ਐਕਸੀਡੈਂਟ ਦੇ ਵਿੱਚ ਤੁਸੀਂ ਜਾਣਕਾਰੀ ਕੀਤੀ ਉਹਨਾਂ ਕਿ ਕੀ ਕੀ ਹੋਇਆ ਉਹ ਚੋ ਅ ਅੱਜ ਇਸ ਵੇਰੇ 10:30 ਵਜੇ ਅਪ੍ਰੋਕਸੀਮੇਟਲੀ ਪਾਲਕੀ ਗੋਲ ਤੇ ਐਕਸੀਡੈਂਟ ਹੋਇਆ ਹੈ। ਐਕਸੈਕਟਿਵਾ ਇਨੋਵਾ ਗੱਡੀ ਨਾਲ ਵੱਜੇ ਇਨੋਵਾ ਦੇ ਵਿੱਚ ਚਿੰਦ ਕਰਨ। ਹਾਂਜੀ ਭਾਜੀ ਜਿਹੜਾ ਐਕਸੀਡੈਂਟ ਹੋਇਆ ਉਹ ਮਤਲਬ ਕਿਸ ਤਰ੍ਹਾਂ ਹੋਇਆ ਉਹਦੇ ਵਿੱਚ ਕਿਹੜੀ ਕਿਹੜੀ ਘਟਨਾ ਹੋਈ ਹੈ? ਵੀ ਆਪਣੇ ਜਸਵਿੰਦਰ ਕੁਮਾਰ ਜੀ ਆਪਣੇ ਪਰਿਵਾਰ ਨਾਲ ਬੱਚੇ ਤੇ ਆਪਣੀ ਪਤਨੀ ਨਾਲ ਕੁਲਵਾੜੇ ਆ ਰਹੇ ਸੀ ਕੋਈ ਜੰਤ ਤੇ ਰਾਹ ਚ ਆਉਂਦੇ ਮੂਰੇੋਂ ਗੱਡੀ ਆ ਰਹੀ ਨੁਕਾ ਜੋਕ ਤੇਜ ਹੋਂਕਾਰ ਨੇ ਜੀ ਬੈਂਕ ਦੇ ਵਿੱਚ ਲੱਗੀ ਜਿਸ ਕਾ ਨੂੰ ਜੋ ਦਸਵਿੰਦਰ ਸਿੰਘ ਜਰਾ ਉਹਦੀ ਮੌਤ ਹੋ ਗਈ ਤੇ ਉਹਦੀ ਪਤਨੀ ਜਿਹੜੀ ਤੇ ਬੱਚਾ ਉਹ ਇੱਥੇ ਹਸਪੀਟਲ ਵਿੱਚ ਐਡਮਿਟ ਹੈ ਤੇ ਕੋਈ ਪਰਸਲੇ ਆਇਆ ਕਿ ਨਹੀਂ ਆਇਆ ਪੁਲਿਸ ਵਾਲੇ ਆਏ ਸੀਗੇ ਤੇ ਮੌਕੇ ਦੁਆਰਾ ਤਾਂ ਉਹਨਾਂ ਨੇ ਕੁਝ ਨਾ ਮਾਰਿਆ ਕੋਈ ਬਿਆਨ ਦਿਆ ਨਹੀਂ ਬਿਆਨ ਆ ਜੀ ਅਜੇ ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਹਸਪੀਟਲ ਨਾਲ ਟੋੜਾ ਨਿਰਮਲ ਜੀ ਠੀਕ ਹੈ ਕਿੱਦਾਂ ਵੱਲੋਂ ਸੱਟਾਂ ਲੱਗੀਆਂ ਤੁਹਾਡੇ ਅਸੀਂ ਉਹ ਤੇ ਚੱਲਦੇ ਅਸੀਂ ਇਹ ਅਸੀਂ ਦੰਸੀ ਬਹੁਤ ਘੱਟੀ ਆ ਰਹੀ ਸੀ ਹਾਂ ਇਹ ਤੇ ਕਿਤੇ ਕਿਤੇ ਲੱਗ ਜਾਂਦਾ ਆਂ ਇਹਨੂੰ ਆਨਲਾਈਨ ਤੇ ਨਹੀਂ ਅਕਮਾਰਸ ਅੱਛਾ ਹੋਰ ਟੀਮ ਬੰਦ ਕਰ ਦੋ ਸਰਕਾਰ ਤੋਂ thank oh, okay. okay. you